ਮਸਤਾਨਾ ਦੀਵਾਨਾ ਸੀ ਮੇਰੇ ਵਰਗਾ, ਉਹ ਫਿਰ ਕਥਾ ਕਰਨੀ ਗਿਆਨੀ ਬਣ ਗਿਆ। ਹੁਣ ਸਟੇਜ ਤੇ ਬੋਲਣਾ ਬੜਾ ਔਖਾ ਨਾ, ਉਦਾਂ ਦੇ ਬੋਲ ਲੈਣਾ, ਉਦਾਂ ਦੇ ਕਈ ਬਥੇਰੀਆਂ ਸਲਾਹਾਂ ਦਿੰਦੇ, ਲਾਹੌਰ ਜਾਣ ਦਾ ਰਾਹ ਤੇ ਸਾਰੇ ਦੱਸਦੇ, ਕਿਰਾਇਆ ਨਹੀਂ ਨਾ ਕੋਈ ਦਿੰਦਾ। ਫਰੀ ਦੀਆਂ ਸੁੱਕੀਆਂ ਸਲਾਹਾਂ, ਗੱਲੀ ਬਾਤੀ ਮੈਂ ਵੱਡੀ ਤੇ ਉਂਝ ਵੱਡੀ ਜਠਾਣੀ, ਇਦਾਂ ਦੀ ਕਹਾਵਤ ਹੈ ਨਾ ਪੰਜਾਬੀਆਂ ਦੀ। ਕਈ ਗੱਲੀ ਬਾਤੀ ਵਾਰੇ ਨਹੀਂ ਆਉਣ ਦਿੰਦੇ ਕਿਸੇ ਨੂੰ, ਪਰ ਸਟੇਜ ਤੇ ਬੋਲਣਾ ਜਿਹੜਾ ਨਾ ਉਹ ਕੰਮ ਔਖਾ ਆ। ਐਦਾਂ ਗਿਆਨੀ ਜੇ ਕਥਾ ਕਰਨੀ ਸੀ ਤੇ ਉਹ ਸਟੇਜ ਸਾਹਮਣੇ ਤੇ ਗੱਲ ਵਾਰਾ ਹੀ ਨਾ ਖਾਵੇ। ਕਿਸੇ ਨੇ ਆਖਿਆ ਚਲ ਆ ਤੈਨੂੰ ਮੈਂ ਕਥਾ ਸਿਖਾਉਣਾ, ਲੈ ਗਿਆ ਗੋਭੀ ਦੇ ਖੇਤ 'ਚ, ਵਾਹਵਾ ਗੋਭੀ ਬੀਜੀ ਸੀ। ਆਂਦਾ ਇੱਥੇ ਵੱਟ ਤੇ ਬਹਿ ਜਾ ਤੇ ਜਿੰਨੀ ਗੋਭੀ ਆ ਸਮਝ ਲੈ ਇੰਨੇ ਸਰੋਤੇ ਬੈਠੇ ਆ, ਇਹ ਗੋਭੀ ਨਹੀਂ ਸਮਝਣੀ, ਇਹ ਸਰੋਤੇ ਸਮਝਣੇ, ਇਹਨਾਂ ਅੱਗੇ ਕਥਾ ਕਰ। ਹੁਣ ਉਹਨਾਂ ਕਿਹੜਾ ਅੱਗੋਂ ਵੇਖਣਾ ਸੀ ਤੇ ਕਿਹੜਾ ਹੱਸਣਾ ਸੀ। ਤੁਸੀਂ ਤੇ ਨੇਤਰਾਂ 'ਚ ਨੇਤਰ ਪਾ ਕੇ ਦਰਸ਼ਨ ਦਿੰਦੇ ਵੀ ਹੋ, ਦਰਸ਼ਨ ਕਰਦੇ ਵੀ ਹੋ। ਇੱਥੇ ਇੱਕ ਤੇ ਬਹਿਣਾ ਲਾਹੇ ਦਾ, ਉੱਤੋਂ ਸਤਿਗੁਰਾਂ ਦਾ ਦਰਸ਼ਨ, ਫਿਰ ਸੰਗਤ ਦਾ ਦਰਸ਼ਨ, ਫਿਰ ਗੁਰੂ ਕੇ ਪੰਥ ਦਾ ਦਰਸ਼ਨ, ਕਿੱਡਾ ਵੱਡਾ ਲਾਹਾ। ਤੇ ਗੋਭੀ ਥੋੜਾ ਹਿੱਲਣੀ ਸੀ। ਉਹਨੇ ਉੱਥੇ ਤੇ ਕਥਾ ਕਰ ਲਈ, ਵਾਹਵਾ ਪੰਜ ਸੱਤ ਵਾਰ ਕਰ ਲਈ, ਕਥਾ ਕਰਨੀ ਆ ਗਈ। ਪਰ ਜਦੋਂ ਆਏ ਸਟੇਜ ਤੇ, ਜਦੋਂ ਫਿਰ ਤੁਹਾਡੇ ਵਰਗੀ ਪਿਆਰੀ ਪਿਆਰੀ ਸੰਗਤ ਵੇਖੀ, ਉਹਨੇ ਆਣ ਕੇ ਪਹਿਲਾਂ ਹੀ ਇਹੋ ਆਖਿਆ, ਸੰਗਤ ਜੀ ਗੋਭੀ ਗੋਭੀ ਹੁੰਦੀ ਆ, ਸੰਗਤ ਸੰਗਤ ਹੁੰਦੀ ਆ। ਸੰਗਤ ਦੇ ਸਾਹਮਣੇ ਬਚਨ ਕਰਨਾ ਔਖਾ ਆ, ਉੱਦਾਂ ਫਰੀ ਦੀਆਂ ਸਲਾਹਾਂ ਬਥੇਰੇ ਦਿੰਦੇ ਆ। ਪਰ ਮੈਨੂੰ ਇਹ ਗੱਲ ਦੀ ਬੜੀ ਖੁਸ਼ੀ ਹੋਈ ਆ ਵੀ ਭੁਝੰਗੀ ਸਿੰਘ ਉਮਰ ਤੇ ਬਹੁਤ ਛੋਟੀ, ਸਾਡੇ ਤੋਂ ਤੇ ਕਿਤੇ ਛੋਟੀ ਆ, ਪਰ ਉਹਨੂੰ ਵੇਖ ਕੇ ਮੈਨੂੰ ਮੇਰੇ ਵੀ ਦਿਨ ਚੇਤੇ ਆ ਗਏ। ਤਕਰੀਬਨ ਆਪਾਂ ਨੂੰ ਉੱਨੀ ਕੁ ਸਾਲ ਹੋ ਗਏ ਨੇ ਇਸ ਤਰ੍ਹਾਂ ਚੱਕਰਵਰਤੀ ਵਿਚਰਦਿਆਂ, ਤੇ ਮੈਂ ਵੀ ਇਸ ਭੁਝੰਗੀ ਦੀ ਉਮਰ ਦੇ ਲਗਭਗ ਹੋਵਾਂਗਾ, ਥੋੜਾ ਛੋਟਾ ਜਾਂ ਥੋੜਾ ਵੱਡਾ, ਜਦੋਂ ਦਾ ਤੁਹਾਡਾ ਐਵੇਂ ਦਰਸ਼ਨ ਕਰਦੇ ਆਉਂਦੇ ਆ, ਮੈਨੂੰ ਮੇਰਾ ਸਮਾਂ ਚੇਤੇ ਆ ਗਿਆ, ਇੰਨੀ ਜ਼ਿਆਦਾ ਖੁਸ਼ੀ ਹੋਈ। ਉੱਤੋਂ ਗਿਆਨੀ ਜੀ ਨੇ ਕਿੱਡੀ ਸ਼ਹਿਬਰ ਲਾਈ ਸੀ, ਹੁਣ ਤੁਸੀਂ ਵੀ ਆਣ ਕੇ ਐਨ ਸੱਜ ਗਏ ਜੇ, ਬੜੀ ਖੁਸ਼ੀ ਹੋਣ ਡਈ ਹੈ। ਹੁਣ ਇਦਾਂ ਵਾ ਵੀ ਸਮਾਂ ਜਿਹੜਾ ਬਹੁਤ ਕੀਮਤੀ ਹੈ ਤੇ ਗੱਲਾਂ ਕਦੀ ਵੀ ਨਹੀਂ ਮੁੱਕਦੀਆਂ, ਕਦੀ ਵੀ ਨਹੀਂ ਮੁੱਕਦੀਆਂ। ਜਿਹੜੀਆਂ ਗੱਲਾਂ ਨਾ ਇਹ ਕਦੀ ਵੀ ਨਹੀਂ ਮੁੱਕਦੀਆਂ। ਕਿਸੇ ਨੇ ਗੱਲ ਬਣਾਈ ਆ, ਕਹਿੰਦੇ ਵੀ ਦੋ ਮਾਈਆਂ ਨੂੰ ਵੀਹ ਸਾਲ ਦੀ ਕੈਦ ਸੀ ਤੇ ਇੱਕੋ ਬੈਰਕ 'ਚ ਇਕੱਠੀਆਂ ਹੋ ਗਈਆਂ। ਉਹ ਵੀਹ ਸਾਲ ਗੱਲਾਂ ਕੀਤੀਆਂ, ਜਦੋਂ ਫਿਰ ਰਿਹਾ ਹੋਈਆਂ ਫਿਰ ਕਹਿੰਦੀਆਂ ਚੰਗਾ ਜਿੰਨੀ ਰਹਿ ਗਈ ਬਾਕੀ ਫੋਨ ਤੇ, ਬਈ ਸਾਹਮਣੇ ਤੇ ਪੂਰੀ ਹੋਈ ਨਾ, ਬਾਕੀ ਫੋਨ ਤੇ ਪੂਰੀ ਹੋ ਜਾਣੀ ਸੀ। ਗੱਲਾਂ ਕਦੀ ਵੀ ਨਹੀਂ ਪੂਰੀਆਂ ਹੁੰਦੀਆਂ, ਤੇ ਜਿਹੜੀ ਇਧਰੋਂ ਉਧਰੋਂ ਫੜਨੀ ਉਹ ਤੇ ਕਦੀ।